ਲਓ ਜੀ, ਅੱਜ ਆਪਾਂ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਅਸਥਾਨ ਜੋ ਪਿੰਡ ਬਾਗੜੀਆਂ ਵਿੱਚ ਭਾਈ ਅਰਜਨ ਸਿੰਘ ਜੀ ਦਾ ਦਰਵਾਜ਼ਾ ਨਾਮ ਤੇ ਦਰਵਾਜ਼ਾ ਬਣਿਆ ਹੋਇਆ ਜਿਹੜਾ, ਉੱਥੇ ਜਾ ਰਹੇ ਹਾਂ ਤੇ ਉੱਥੇ ਤੇ ਜਾ ਕੇ ਇਤਿਹਾਸ ਦੇ ਬਾਰੇ ਚਾਨਣਾ ਪਾਵਾਂਗੇ। ਇਹ ਪੁਰਾਤਨ ਦਰਵਾਜ਼ੇ ਹੁੰਦੇ ਤੇ ਜਿਹੜੇ, ਇਹ ਉਹ ਹੈ। ਇਹ ਸਾਹਮਣੇ ਆਪਾਂ ਜਾ ਰਹੇ ਹਾਂ ਉਸ ਸਥਾਨ ਤੇ ਜਿੱਥੇ ਪੁਰਾਤਨ ਸਮੇਂ 'ਚ ਗੁਰੂ ਹਰਗੋਬਿੰਦ ਸਿੰਘ ਜੀ ਆਏ ਸਨ।
ਹਾਂਜੀ ਹਾਂਜੀ।
ਇਹ ਪਿੰਡ ਬਾਗੜੀਆਂ ਵਿੱਚ ਬਣਿਆ ਹੋਇਆ ਗੁਰੂਘਰ ਹੈ।
ਇਹ ਹੈ ਜੀ ਗੁਰਦੁਆਰਾ।
ਠੀਕ ਹੈ ਜੀ। ਇਹ ਆਪਾਂ ਸਾਹਮਣੇ ਦਰਸ਼ਨ ਕਰ ਰਹੇ ਹਾਂ ਉਸ ਸਥਾਨ ਤੇ ਜਿਸ ਸਥਾਨ ਦੇ ਉੱਤੇ ਪੁਰਾਤਨ ਸਮੇਂ ਵਿੱਚ ਗੁਰੂ ਹਰਗੋਬਿੰਦ ਸਿੰਘ ਜੀ ਆਏ ਸਨ। ਇਹ ਸਾਹਮਣੇ ਅਸੀਂ ਦੇਖ ਰਹੇ ਹਾਂ ਇੱਥੇ ਦਾ ਇਤਿਹਾਸ। ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਅਸਥਾਨ ਹੈ ਇਹ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਵੀਰ ਜੀ ਦਾ?
ਹਾਂ, ਮੇਰਾ ਨਾਮ ਯਸ਼ਪਾਲ ਸਿੰਘ ਹੈ ਜੀ।
ਅੱਛਾ ਜੀ।
ਤੇ ਪਿੰਡ ਆਪਣਾ ਬਾਗੜੀਆਂ ਭਾਈ ਕੀ ਹੈ।
ਠੀਕ ਹੈ ਜੀ।
ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਵੀ ਭਾਈ ਕੀ, ਕੋਈ ਵੀ ਪਿੰਡ ਦਾ ਨਾਮ ਭਾਈ ਕੀ ਬਾਗੜੀਆਂ, ਜਿਵੇਂ ਭਾਈ ਕਾ ਦਿਆਲਪੁਰਾ, ਭਾਈ ਕਾ ਰੂਪਾ, ਇਹ ਸੰਬੰਧਿਤ ਨੇ ਛੇਵੇਂ ਪਾਤਸ਼ਾਹ ਨਾਲ।
ਹੂੰ। ਠੀਕ ਹੈ ਜੀ।
ਤੇ ਜਿੱਥੇ ਵੀ ਗੁਰੂ ਸਾਹਿਬ ਨੇ ਆਪਣੇ ਚਰਨ ਪਾਏ ਨੇ ਜੀ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਤੇ ਉੱਥੇ ਹੀ ਉਸ ਪਿੰਡ ਦੇ ਨਾਮ ਦੇ ਅੱਗੇ ਭਾਈ ਲੱਗ ਜਾਂਦਾ।
ਠੀਕ ਹੈ ਜੀ।
ਤੇ ਇੱਥੇ ਵੀ ਆਪਣੇ ਗੁਰੂ ਸਾਹਿਬ ਨੇ ਚਰਨ ਪਾਏ ਨੇ। ਸਾਡੇ ਇੱਥੇ ਇੱਕ ਬਹੁਤ ਇਤਿਹਾਸਕ ਕਿਲ੍ਹਾ ਵੀ ਹੈਗਾ।
ਠੀਕ ਹੈ ਜੀ।
ਤੇ ਜਿੱਥੇ ਯਾਨੀ ਕਿ ਜਿਹੜਾ ਭਾਈ ਕਾ ਪਰਿਵਾਰ ਹੈ ਤੇ ਉਹ ਉੱਥੇ ਰਹਿੰਦੇ ਨੇ, ਤੇ ਉੱਥੇ ਹੀ ਅੱਜ ਲੰਗਰ ਵੀ ਚੱਲ ਰਿਹਾ।
ਹੂੰ।
ਜਦੋਂ ਗੁਰੂ ਸਾਹਿਬ ਨੇ ਇਹ ਕਿਹਾ ਸੀ ਵੀ ਤੁਹਾਡੀਆਂ ਗਿੱਲੀਆਂ ਲੱਕੜਾਂ ਵੀ ਲੱਕੜਾਂ ਵੀ ਚੱਲਣਗੀਆਂ, ਤੇ ਅੱਜ ਵੀ ਉੱਥੇ ਗਿੱਲੀਆਂ ਲੱਕੜਾਂ ਦਾ ਬਾਲਣ ਜਿਹੜਾ ਚੱਲਦਾ।
ਠੀਕ।
ਤੇ ਉਸ ਤੋਂ ਇਲਾਵਾ ਇਸ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਜਿਹੜੇ ਆਏ ਨੇ ਤੇ ਚਰਨ ਪਾਏ ਨੇ, ਇੱਥੇ ਕੁਛ ਯਾਨੀ ਕਿ ਘੜੀਆਂ, ਕੁਛ ਪਲ ਇੱਥੇ ਰੁਕੇ ਸੀ।
ਹੂੰ।
ਸਾਡੇ ਜਿਹੜੇ ਬਜ਼ੁਰਗ ਉਹਨਾਂ ਨੇ ਉਹਨਾਂ ਦੀ ਸੇਵਾ ਕੀਤੀ ਸੀ।
ਜਿਹੜਾ ਮਨਸਾ ਰਾਮ ਜੀ ਦਾ।
ਮਨਸਾ ਰਾਮ ਜੀ ਸਾਡੇ ਜਿਹੜੇ ਬਜ਼ੁਰਗ,
ਠੀਕ ਹੈ।
ਉਹਨਾਂ ਨੇ ਸਾ ਉਹਨਾਂ ਦੀ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਜਾਂਦੇ ਹੋਏ ਉਹ ਸਾਨੂੰ ਗੁਰੂ ਕੇ ਪੰਡਤ ਕਹਿ ਕੇ ਗਏ ਨੇ ਕਿ ਅੱਜ ਤੋਂ ਬਾਅਦ ਤੁਸੀਂ ਗੁਰੂ ਕੇ ਵੱਜੋਗੇ, ਕਿ ਤੁਹਾਡਾ ਇਤਿਹਾਸ ਜਿਹੜਾ ਹੈ ਗੁਰੂ ਕਿਆਂ ਦਾ ਵੱਜੇਗਾ, ਵੀ ਗੁਰੂ ਕੇ ਪੰਡਤ, ਵੀ ਸਾਨੂੰ ਇੰਨੀ ਵੱਡੀ ਉਪਾਧੀ ਦਿੱਤੀ, ਅਸੀਂ ਬੜੇ ਯਾਨੀ ਕਿ ਇਸ ਚੀਜ਼ ਦੇ ਉੱਪਰ ਅੱਜ ਚਲੋ ਗੁਰੂ ਸਾਹਿਬ ਦੀ ਕਿਰਪਾ ਸਾਡੇ ਉੱਪਰ ਹੈਗੀ ਅਤੇ ਸਦਾ ਇਸੇ ਤਰ੍ਹਾਂ ਚਲੋ ਅਸੀਂ ਚਾਹੁੰਦੇ ਹਾਂ ਵੀ ਬਾਬਾ ਜੀ ਦੀ ਕਿਰਪਾ ਬਣੀ ਰਹੇ, ਇਸ ਨਗਰ ਉੱਪਰ ਵੀ ਬਣੀ ਰਹੇ।
ਠੀਕ ਹੈ। ਠੀਕ। ਕਿਰਪਾ ਤੁਹਾਡੇ 'ਤੇ ਹੈਗੀ। ਹੂੰ।
ਬਾਕੀ ਸਵੇਰੇ ਸ਼ਾਮ ਇੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਆਉਂਦੀਆਂ ਨੇ, ਪਾਠ ਹੁੰਦਾ।
ਹੂੰ।
ਬਾਕੀ ਇੱਕ ਹੋਲਾ ਮਹੱਲਾ ਇੱਥੇ ਬਹੁਤ ਵੱਡੇ ਲੈਵਲ 'ਤੇ ਪੜ ਭਰਦਾ ਜੀ।
ਅੱਛਾ ਜੀ।
ਉਹਦੇ ਵਿੱਚ ਇਹ ਹੈ ਵੀ ਜਿਹੜੇ ਔਲਖ ਗੋਤ ਦੇ ਜਿਹੜੇ ਸਿੱਖ ਨੇ, ਪਰਿਵਾਰ ਨੇ, ਇਹ ਆਪਣੇ ਕੁੱਪ ਕਲਾਂ ਤੁਸੀਂ ਜਾਣਦੇ ਹੋ, ਜੱਤਵਾਲ ਕੁੱਪ ਕਲਾਂ, ਉੱਥੇ ਔਲਖ ਗੋਤ ਦੇ ਜਿਹੜੇ ਪਰਿਵਾਰ ਨੇ ਉਹ ਇੱਥੇ ਆ ਕੇ ਉਹਨਾਂ ਦਾ ਮੱਥਾ ਟੇਕਦਾ ਜੀ।
ਹੂੰ। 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 ਹਾਂਜੀ, ਹਾਂ ਹਾਂ, ਹੈਗਾ ਜੀ। ਹਾਂਜੀ, ਹਾਂ। ਠੀਕ ਹੈ ਜੀ।
ਕਿਉਂਕਿ ਉਦੋਂ ਜਦੋਂ ਬਾਬਾ ਜੀ ਇੱਥੇ ਆਏ ਸੀ, ਯਾਨੀ ਕਿ ਇੱਕ ਤਾਂ ਇਤਿਹਾਸ ਤਾਂ ਛੇਵੇਂ ਪਾਤਸ਼ਾਹ ਦਾ, ਦੂਸਰਾ ਇਤਿਹਾਸ ਹੈਗਾ ਆਪਣੇ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ।
ਹੂੰ ਹੂੰ ਹੂੰ। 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 ਹੂੰ।
ਅਤੇ ਉਹ ਜਦੋਂ ਉੱਧਰੋਂ ਸਿੱਖਾਂ ਦੇ ਨਾਲ ਇੱਥੇ ਪਿੰਡ ਬਾਗੜੀਆਂ ਆਏ, ਉਹਨਾਂ ਉਹਨਾਂ ਨੇ ਵੀ ਇੱਥੇ ਆਪਣੇ ਚਰਨ ਪਾਏ ਅਤੇ ਉਹਨਾਂ ਦੀ ਸੇਵਾ ਦਾ ਮੌਕਾ ਸਾਡੇ ਬਜ਼ੁਰਗਾਂ ਨੂੰ ਮਿਲਿਆ।
ਹੂੰ। ਹੂੰ।
ਅਤੇ ਅੱਜ ਗੱਲ ਕਰੀਏ ਤਾਂ ਹੋਲੇ ਮਹੱਲੇ ਦੇ ਦਿਨ ਇੱਥੇ ਸੰਗਤ ਆਉਂਦੀ ਹੈ ਅਤੇ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਜੀ। ਔਲਖ ਗੋਤ ਦੇ ਪਰਿਵਾਰ ਤਾਂ ਸਪੈਸ਼ਲੀ ਤੌਰ 'ਤੇ ਆਉਂਦੇ ਨੇ, ਉਹਨਾਂ ਦਾ ਕੋਈ ਵੀ ਵਿਆਹ ਹੁੰਦਾ ਜਾਂ ਕੋਈ ਬੱਚਾ ਹੁੰਦਾ ਤਾਂ ਇੱਥੇ ਆ ਕੇ ਉਹਨਾਂ ਨੇ ਮੱਥਾ ਟੇਕਣਾ ਹੁੰਦਾ ਜੀ।
ਹੂੰ। ਠੀਕ ਹੈ ਜੀ।
ਅਤੇ ਬਾਕੀ ਤੁਸੀਂ ਆਏ ਹੋ, ਜੀ ਆਇਆਂ ਨੂੰ ਜੀ, ਬਹੁਤ ਕਿਰਪਾ ਜੀ ਇੱਥੇ ਬਾਬਾ ਜੀ ਦੀ, ਜੋ ਵੀ ਯਾਨੀ ਕਿ ਸੁੱਖਾਂ ਸੁੱਖਦੇ ਨੇ ਲੋਕ, ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਹੂੰ। ਠੀਕ।
ਅਤੇ ਇਸੇ ਤਰ੍ਹਾਂ ਬਾਬਾ ਜੀ ਦੇ ਇੱਥੇ ਮੇਲੇ ਲੱਗਦੇ ਨੇ ਜੀ।
ਹੂੰ।
ਅਤੇ ਬਾਕੀ ਬਰੀਕੀ ਦੇ ਵਿੱਚ ਇਤਿਹਾਸ ਜਿਹੜਾ ਹੈ ਉਹ ਤੁਸੀਂ ਕਿਲ੍ਹੇ ਦੇ ਵਿੱਚੋਂ ਵੀ ਲੈ ਸਕਦੇ ਹੋ, ਕਿਉਂਕਿ ਉਹ ਪਰਿਵਾਰ ਨੂੰ ਵੀ ਇਸ ਇਤਿਹਾਸ ਦਾ ਬੜੇ ਬਾਖੂਬੀ ਜਾਣਦੇ ਨੇ।
ਠੀਕ ਹੈ ਜੀ।
ਇਸ ਤੋਂ ਇਲਾਵਾ ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਵੀ ਪਤਾ ਹੈ। ਅਤੇ ਤੁਸੀਂ ਬਾਹਰ ਜਦੋਂ ਜਾਓਗੇ, ਸਕੂਲ ਦੇ ਸਾਹਮਣੇ ਇੱਕ ਉੱਥੇ ਜਗ੍ਹਾ ਬਣੀ ਹੈ ਸ਼ਹੀਦਾਂ ਦੀ ਜਗ੍ਹਾ।
ਹੂੰ। ਜਿਹੜੇ ਨਾਭਾ ਨਾਭਾ ਅਮਰਗੜ੍ਹ ਰੋਡ ਦੇ ਉੱਤੇ ਸਕੂਲ ਹੈ ਜਿਹੜਾ ਬਾਗੜੀ।
ਹਾਂਜੀ ਹਾਂਜੀ, ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਹੈ, ਉੱਥੇ ਵੀ ਦਸਵੀਂ ਭਰਦੀ ਹੈ ਜੀ। ਦਸਵੀਂ ਦੇ ਦਿਨ ਸੰਗਤ ਉੱਥੇ ਦਰਸ਼ਨ ਕਰਕੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ ਨੇ।
ਠੀਕ।
ਸੋ ਧੰਨਵਾਦ ਤੁਹਾਡਾ, ਤੁਸੀਂ ਆਏ।
ਧੰਨ
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਕੀ ਫਤਿਹ। ਹਾਂਜੀ ਸੰਗਤ ਜੀ, ਆਪਾਂ ਦੇਖ ਰਹੇ ਹਾਂ ਗੁਰੂ ਹਰਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਅਸਥਾਨ ਜੋ ਪਿੰਡ ਬਾਗੜੀਆਂ ਵਿੱਚ ਬਣਿਆ ਹੋਇਆ, ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਆਏ ਸਨ ਅਤੇ ਇੱਥੇ ਕੁਝ ਘੜੀਆਂ ਜਿਹੜੀਆਂ ਪਿੰਡ ਦੇ ਵਿੱਚ ਰੁਕੇ ਸਨ।
ਹੈ ਜੀ।
ਹਾਂਜੀ।
ਮੱਲ ਪੱਟੀ ਕਰੀ ਉਹਨਾਂ ਨੇ, ਫਿਰ ਉਸੇ ਘੋੜਾ ਬਣਿਆ ਸੀ ਬਾਹਰ, ਉਸ ਗੁਰਦੁਆਰਾ ਉੱਥੇ ਵੀ ਆ ਖੇਤ 'ਚ।
ਹੂੰ ਹੂੰ ਹੂੰ। ਠੀਕ ਹੈ ਜੀ।
ਉੱਥੇ ਫਿਰ ਇਹਨਾਂ ਨੇ ਤੀਹ ਚਾਲੀ ਵਿੱਘੇ ਜ਼ਮੀਨ ਬਖਸ਼ੀ ਇਹਨਾਂ ਨੂੰ।
ਠੀਕ ਹੈ। ਠੀਕ ਹੈ ਜੀ।
ਹਾਂਜੀ
ਪਿੰਡ ਬਾਗੜੀਆਂ ਦੇ ਵਿੱਚ ਇੱਥੇ ਹੀ ਹੈ ਨਾ?
ਹਾਂ ਹਾਂਜੀ ਹਾਂਜੀ
ਹਾਂਜੀ। ਇਹ ਇਹ ਜਿਹੜਾ ਆਪਾਂ ਗੁ- ਗੁਰਦੁਆਰਾ ਸਾਹਿਬ ਦੇਖ ਕੇ ਆਏ ਹਾਂ, ਇਹ ਇਹ- ਇੱਥੇ ਪੰਡਤ ਮਨਸਾ ਰਾਮ ਜੀ ਨਾਲ ਸੰਬੰਧਿਤ ਹੈ ਨਾ?
ਹਾਂਜੀ ਹਾਂਜੀ। ਇਹ ਨਹੀਂ, ਪੰਡਤ ਤਾਂ ਗੰਗਾ ਰਾਮ ਪਹਿਲੇ ਪਹਿਲੇ ਬਜ਼ੁਰਗ ਦੇ, ਉਦੋਂ ਪਹਿਲਾਂ ਕਹਿ ਨਹੀਂ ਸਕਦੇ ਕਿਹੜੇ ਕਿਹੜੇ ਦੇ, ਆਪਾਂ ਨੂੰ ਜਿੰਨਾ ਕੁ ਮੈਨੂੰ ਪਤਾ ਉਹਨਾਂ ਦਾ ਦੱਸਤਾ।
ਹਾਂਜੀ। ਹੂੰ। ਹਾਂਜੀ, ਹਾਂ, ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ।
ਹਾਂ, ਉਦੋਂ ਸਭ ਕਿੰਨੀਆਂ ਪੀੜ੍ਹੀਆਂ ਹੋਰ ਲੰਘੀਆਂ ਹੋਣਗੀਆਂ।
ਤੁਹਾਡਾ ਕੀ ਨਾਮ ਹੈ ਜੀ ਹੈਗਾ? ਹਾਂਜੀ ਹਾਂ, ਤੁਹਾਡਾ ਕੀ ਨਾਮ ਹੈ ਜੀ? ਮੈਂ ਕਿਹਾ ਫਕੀਰ ਖਾਨ, ਠੀਕ ਹੈ ਜੀ।
ਫਕੀਰ ਖਾਨ।
ਇਹ ਇਨ ਫਕੀਰ ਖਾਨ ਜੀ ਨੇ ਦੱਸਦੇ ਰਹੇ ਨੇ ਇੱਥੋਂ ਦੇ ਇਤਿਹਾਸ ਦੇ ਬਾਰੇ ਦੱਸਿਆ ਇਹਨਾਂ ਨੇ।
ਬਾਕੀ ਇਹ ਬਾਕੀ ਮਾਏ ਜੀ।
ਇਹ ਸਾਹਮਣੇ ਆਪਾਂ
ਚਲੋ ਹੁਣ ਲੋਕ ਫਿੱਟ ਜਾਂਦੇ ਨੇ ਆ ਕੇ।
ਹੂੰ
ਸੇਵਾਦਾਰ।
ਹੂੰ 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 ਠੀਕ ਹੈ ਜੀ।
ਜੀ। ਇਹ ਦਰਵਾਜ਼ਾ ਇਹਨਾਂ ਨੇ ਬਣਾਇਆ ਹੋਇਆ ਭਾਈ ਦਾ।
ਇਹ ਭਾਈ ਕੇ ਪਰਿਵਾਰ ਨੇ ਜਿਹੜੇ ਹਨਾ ਇਹਨਾਂ ਹਾਂ।
ਭਾਈ ਹਾਂ ਪਰਿਵਾਰ।
ਇਹ ਸਾਹਮਣੇ ਆਪਾਂ
ਚਲੋ ਹੁਣ ਲੋਕ ਫਿੱਟ ਜਾਂਦੇ ਨੇ ਆ ਕੇ।
ਹੂੰ
ਸੇਵਾਦਾਰ।
ਹੂੰ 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 ਠੀਕ ਹੈ ਜੀ।
ਜੀ। ਇਹ ਦਰਵਾਜ਼ਾ ਇਹਨਾਂ ਨੇ ਬਣਾਇਆ ਹੋਇਆ ਭਾਈ ਦਾ।
ਇਹ ਭਾਈ ਕੇ ਪਰਿਵਾਰ ਨੇ ਜਿਹੜੇ ਹਨਾ ਇਹਨਾਂ ਹਾਂ।
ਭਾਈ ਹਾਂ ਪਰਿਵਾਰ।
ਇਹ ਸਾਹਮਣੇ ਆਪਾਂ ਹੁਣ ਇੱਥੇ ਦਾ ਇਤਿਹਾਸ ਦੇ ਬਾਰੇ ਪੜ੍ਹਿਆ ਤੇ ਆਪਾਂ ਅੱਜ ਦੀ ਵੀਡੀਓ ਹੈ ਜਿਹੜੀ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਫਿਰ ਅਗਲੀ ਵੀਡੀਓ ਦੇ ਵਿੱਚ ਆਪਾਂ ਕੰਟੀਨਿਊ ਰੱਖਾਂਗੇ। ਇੱਥੇ ਦੇ ਸਾਰਿਆਂ ਨੂੰ ਅਪੀਲ ਹੈ, ਲਾਈਕ, ਸ਼ੇਅਰ ਤੇ ਕਮੈਂਟ ਹੈ ਜਿਹੜਾ ਉਹ ਜ਼ਰੂਰ ਕਰ ਦੇਣਾ। ਹੁਣ ਤੁਸੀਂ ਦਰਸ਼ਨ ਕਰਕੇ ਹਟੇ ਹੋ ਪਿੰਡ ਬਾਗੜੀਆਂ।